Hello guys, good morning, welcome to my new vlog. ਤੇ ਗਾਇਸ, I hope ਤੁਸੀਂ ਸਭ ਸਾਰੇ ਜਣੇ ਠੀਕ ਹੋਵੋਗੇ ਤੇ ਗਾਇਸ, ਅਸੀਂ ਵੀ ਠੀਕ ਆ। ਗਾਇਸ, ਸਭ ਤੋਂ ਪਹਿਲਾਂ ਅਸੀਂ ਪ੍ਰਣਾਮ ਕਰਦੇ ਆ ਆਪਣੇ ਮਹਾਦੇਵ ਨੂੰ, ਫਿਰ ਆਪਣੇ ਮੰਮੀ ਨੂੰ ਤੇ ਪਾਪਾ ਦਾ ਜਿੱਦਾਂ ਤੁਹਾਨੂੰ ਦੱਸਿਆ ਹੈ ਨਹੀਂ ਆ, ਪਾਪਾ ਆਪਣੇ ਦਿਲ 'ਚ ਹੀ ਆ, ਦਿਲ 'ਚ ਹੀ ਆ। ਤੇ ਫਿਰ ਆਪਣੇ ਆਪਣੇ ਦੋਸਤਾਂ ਨੂੰ ਆਪਣੇ ਸਤਿ ਸ਼੍ਰੀ ਅਕਾਲ ਕਰਦੇ ਆ। ਤੇ ਮੰਮਾ ਵੀ ਦੇਖ ਲਓ ਬੈਠੇ ਆ ਤੇ ਚਾਹ ਪੀਂਦੇ ਪਏ ਆ। ਮੰਮੀ, ਪੀ ਲਈ ਚਾਹ?
ਚਾਹ ਪੀ ਲਈ, ਮੇਰਾ ਕੱਪ ਖਾਲੀ ਹੋ ਗਿਆ, ਮੈਂ ਤਾਂ ਪੀ ਲਈ ਚਾਹ।
ਅੱਛਾ।
ਮੈਂ ਫੋਨ ਦੇਖ ਰਹੀ ਹਾਂ।
ਓਕੇ।
ਤੇਰੇ ਬਣਾਏ ਹੋਏ ਸੋਹਣੇ ਸੋਹਣੇ ਵਲੌਗ।
ਕੱਲ੍ਹ ਦਾ ਦੇਖ ਲਿਆ।
ਸਤਿ ਸ਼੍ਰੀ ਅਕਾਲ ਦੋਸਤੋ ਜੀ, ਸਤਿ ਸ਼੍ਰੀ ਅਕਾਲ। ਮੈਂ ਰਜਨੀ ਵਰਮਾ, ਦਮਨ ਵਰਮਾ ਦੀ ਮੰਮਾ। ਮੇਰੇ ਸਾਰੇ ਬੱਚੇ ਠੀਕ ਹੋਣਗੇ। Thank you, bye bye. ਮੈਂ ਰੋਟੀ ਬਣਾ ਲਵਾਂ ਹੁਣ ਜਾ ਕੇ।
ਹਾਂਜੀ ਮਿੱਤਰੋ, ਕਰੋ ਦਰਸ਼ਨ ਮਹਾਦੇਵ ਦੇ, ਗੁਰੂ ਮਹਾਰਾਜ ਦੇ, ਮਾਂ ਚਿੰਤਪੁਰਨੀ ਦੇ। ਤੇ ਗਾਇਸ, ਆਪਾਂ ਚੱਲਦੇ ਹੁਣ ਮੰਦਰ ਜੋਤ ਬੱਤੀ ਕਰਨ। ਜੋਤ ਬੱਤੀ ਕਰਕੇ ਤੁਹਾਨੂੰ ਆਪਾਂ ਮਿਲਦੇ ਹਾਂ। ਰੋਟੀ ਲਿਆਓ। ਕੀ ਬਣਾਇਆ ਵਾ?
ਆ ਰਹੀ, ਆ ਰਹੀ ਆ। ਅੱਜ ਬਣਾਏ ਆ ਮਸ਼ਰੂਮ ਮਟਰ।
ਓ ਵੈਰੀ ਗੁੱਡ।
ਔਰ ਇਹ ਹੈਗਾ ਨਾਲ ਪਰੌਂਠਾ।
ਰੱਖੋ ਟੇਬਲ ਤੇ, ਖਾਈਏ ਫੇਰ।
ਉਹ ਤੂੰ ਲੇਟ ਹੋਣ ਡਿਆ, ਕੰਮ ਤੇ ਨਹੀਂ ਜਾਣਾ ਅੱਜ? ਉਹ ਬੜੇ ਪਰਫਿਊਮ ਵਗੈਰਾ ਲਾਣ ਡਿਆ, ਕੀ ਗੱਲ ਆ?
ਲੁਧਿਆਣੇ ਚੱਲੇ ਅੱਜ ਯਾਰ ਹੋਣੀ।
ਅੱਜ ਕੋਈ ਖਾਸ ਹੀ ਗੱਲ ਲੱਗ ਰਹੀ ਆ।
ਯਾਰ ਨਹੀਂ, ਲੁਧਿਆਣੇ।
ਇੰਨੇ ਪਰਫਿਊਮ ਲਾ ਕੇ।
ਪਰਫਿਊਮ ਲਾ ਕੇ ਰੱਖੀ ਦੇ। ਬਹਿ ਗਏ ਆ। ਆਪਾਂ ਜਿੱਥੇ ਜਾਣਾ ਆ ਉੱਥੇ ਥੋੜਾ, ਇੱਥੇ ਥੋੜੀ ਦੂਰ ਆ। ਦੇਖ ਲਓ ਤੁਸੀਂ। ਧਰਨਾ ਲੱਗਾ ਹੋਇਆ ਨਾ। ਇੱਥੋਂ ਜਾਣ ਨੂੰ ਘੱਟ ਟਾਈਮ ਲੱਗਣਾ ਸੀਗਾ। ਹਾਂਜੀ ਗਾਇਜ਼, ਲੁਧਿਆਣੇ ਹੋ ਕੇ ਆਪਣਾ ਕੰਮ ਕੁਮ ਕਰਕੇ ਆਪਾਂ ਵਿਹਲੇ ਹੋ ਚੁੱਕੇ ਆ। ਹੁਣ ਆਪਾਂ ਚੱਲਦੇ ਆ ਆਪਣੇ ਘਰ ਨੂੰ। ਤੇ ਭਾਜੀ ਨੂੰ ਵੀ ਫੋਨ ਕੀਤਾ ਸੀ, ਭਾਜੀ ਕਹਿੰਦੇ ਮੈਂ ਥੋੜਾ ਘਰ ਹੈ ਨਹੀਂਗਾ, ਮੈਂ ਥੋੜਾ ਗਿਆ ਹੋਇਆ ਕਿਤੇ। ਤੇ ਇਸ ਟਾਈਮ ਅਸੀਂ ਫਿਰੋਜ਼ਪੁਰ ਰੋਡ ਤੇ ਆ, ਉੱਥੋਂ ਲੈਂਦੇ ਆਟੋ, ਫਿਰ ਲਵਾਂਗੇ ਜਲੰਧਰ ਦੀ ਬੱਸ, ਫਿਰ ਨਿਕਲਦੇ ਆਪਾਂ ਘਰ ਨੂੰ। ਕਾਫੀ ਦੇਰ ਦਾ, ਸਵੇਰ ਦਾ ਨਿਕਲਿਆ ਹੋਇਆ ਸੀਗਾ, ਹੁਣ ਟਾਈਮ ਲੱਗਾ, ਬਸ ਫ੍ਰੀ ਹੋਏ ਆ ਤੇ ਮਿਲਦੇ ਤੁਹਾਨੂੰ ਆਪਾਂ ਘਰ ਜਾ ਕੇ। ਬਹਿ ਗਏ ਆਟੋ ਵਿੱਚ, ਹੁਣ ਆਪਾਂ ਜਾਂਦੇ ਪਏ ਅਸੀਂ ਘਰ ਨੂੰ ਆਪਣੇ। ਤੋਂ ਪਹਿਲਾਂ ਬੱਸ ਅੱਡੇ ਦਾ ਆਟੋ ਲਿਆ, ਬੱਸ ਅੱਡੇ ਤੋਂ ਬਾਅਦ ਲਵਾਂਗੇ ਜਲੰਧਰ ਦੀ ਸਿੱਧੀ ਬੱਸ।
ਅੱਜ ਤਾਂ ਗਾਇਸ ਦੇਖ ਲਓ, ਰੋਟੀ ਖਾਣ ਦਾ ਟਾਈਮ ਨਹੀਂ ਮਿਲਿਆ। ਹੁਣ ਲੁਧਿਆਣਾ ਬੱਸ ਅੱਡੇ ਪਹੁੰਚਿਆ, ਆਹ ਬ੍ਰੈਡ ਪਕੌੜਾ ਖਾਣ ਲੱਗੇ ਬਸ, ਨਾਲ ਇੱਕ ਚਾਹ ਦਾ ਕੱਪ ਬਸ। ਰੋਟੀ ਖਾਣ ਦਾ ਟਾਈਮ ਨਹੀਂ ਮਿਲਿਆ। ਇਸ ਤੋਂ ਬਾਅਦ ਵਿਹਲੇ ਹੋ ਕੇ ਸਿੱਧਾ ਜਾਣਾ ਜਲੰਧਰ, ਜਲੰਧਰ ਫਿਰ ਬੱਸ ਫੜਨੀ ਸ਼ਾਹਕੋਟ ਦੀ। ਉੱਥੇ ਕੰਮ ਆ ਮੈਨੂੰ, ਉੱਥੇ ਜਾਣਾ। ਤੇ ਬਸ ਅੱਜ ਤਾਂ ਬਿਜ਼ੀ ਬਿਜ਼ੀ ਆ ਸਾਰੀ ਦਿਹਾੜੀ ਬਸ। ਰੋਟੀ ਖਾਣ ਦਾ ਟਾਈਮ ਤੱਕ ਵੀ ਨਹੀਂ ਮਿਲਦਾ ਗਾਇਸ, ਕਦੀ ਕਦੀ ਤਾਂ ਇੰਨਾ ਬਿਜ਼ੀ ਹੋ ਜਾਈਦਾ। ਅੰਮ੍ਰਿਤਸਰ ਬਈ, ਅੰਮ੍ਰਿਤਸਰ। ਲਓ ਜੀ ਗਾਇਸ, ਬਹਿ ਚੁੱਕੇ ਆਪਾਂ ਜਲੰਧਰ ਦੀ ਬੱਸ 'ਚ ਹੁਣ। ਜਲੰਧਰੋਂ ਹੋ ਕੇ ਫਿਰ ਆਪਾਂ ਲਵਾਂਗੇ ਹੁਣ ਸ਼ਾਹਕੋਟ ਦੀ ਬੱਸ। ਰਾਮੂ ਮੰਡੀ ਚੱਕਾਂਗੇ ਆਪਣਾ ਬਾਈਕ, ਸਿੱਧਾ ਜਾਵਾਂਗੇ ਸ਼ਹਿਰ ਵਾਲੇ ਅੱਡੇ, ਉੱਥੋਂ ਲਵਾਂਗੇ ਸ਼ਾਹਕੋਟ ਦੀ ਬੱਸ। ਸ਼ਾਹਕੋਟ ਵਾਲੀ ਬੱਸ 'ਚ ਬਹਿ ਗਏ ਆ ਤੇ ਸ਼ਾਹਕੋਟ ਚੱਲੇ ਆਪਾਂ ਹੁਣ। ਤੇ ਉੱਥੋਂ ਕੰਮ ਕੁਮ ਕਰਕੇ ਫੇਰ ਆਉਣਾ ਵਾ ਆਪਾਂ ਜਲੰਧਰ ਨੂੰ। ਹਾਂਜੀ ਗਾਇਜ਼, ਆਪਾਂ ਹੁਣ ਆ ਗਏ ਆ ਸ਼ਾਹਕੋਟ ਤੇ ਭਾਈ ਨਾਲ ਥੋੜਾ ਕੰਮ ਸੀਗਾ, ਉਹ ਮਿਲ ਲਿਆ ਭਾਈ ਨੂੰ। ਤੇ ਬਸ ਅੱਜ ਤਾਂ ਸਾਰੀ ਦਿਹਾੜੀ ਇੱਥੇ ਹੀ ਲੱਗੀ ਰਹੀ, ਨਾ ਰੋਟੀ ਖਾ ਹੋਈ ਨਾ ਕੁਛ ਖਾ ਹੋਇਆ। ਬਸ ਇੱਥੋਂ ਵਿਹਲੇ ਹੋ ਕੇ ਸਿੱਧਾ ਆਪਾਂ ਚੱਲਦੇ ਹਾਂ ਹੁਣ ਸਿੱਧਾ ਘਰ ਨੂੰ ਆਪਣੇ, ਤੇ ਗੱਲਬਾਤ ਕਰਦੇ ਹਾਂ ਘਰ ਜਾ ਕੇ। ਸਾਰਾ ਕੰਮ ਕਰਕੇ ਆਪਾਂ ਹੁਣ ਆ ਗਏ ਹਾਂ ਆਪਣੀ ਦੁਕਾਨ ਤੇ। ਹਾਂਜੀ ਮੰਮਾ, ਤੁਸੀਂ ਕਦੋਂ ਆਏ?
ਉਹ ਭਰਾ, ਮੈਂ ਵੀ ਤੇ ਥੋੜੀ ਦੇਰ ਹੋਈ ਆ, ਹੁਣੇ ਆਈ ਆ। ਬੈਗ ਪੈਕ ਕੀਤੇ, ਦੇਖ ਲਾ ਤੂੰ।
ਇਹ ਕਿੱਥੇ ਜਾਣਾ?
ਮੈਂ ਤਾਂ ਆਪ ਥੱਕ ਗਈ ਬਹੁਤ ਜ਼ਿਆਦਾ।
ਆਏ ਆ ਕਿਤੇ ਕਿ ਚੱਲੇ ਹੋ ਕਿਤੇ? ਕਿ ਜਾਣਾ ਆ ਕੱਲ ਕਿਤੇ?
ਆ ਲੈ ਫੜ, ਤੈਨੂੰ ਗਿਫਟ ਮਿਲਿਆ ਆ, ਬੱਲਾਂ ਵਾਲੇ ਸੰਤ।
ਠੀਕ ਆ।
ਇੰਨਾ ਸੋਹਣਾ ਤੈਨੂੰ ਦਿੱਤਾ ਉਹਨਾਂ ਨੇ ਟੁਆਏ।
ਕਿਆ ਬਾਤ ਹੈ।
ਤੇ ਇੱਕ ਦਿੱਤਾ ਉਹਨਾਂ ਨੇ ਤੈਨੂੰ ਆ ਡੱਬਾ ਮਿਠਾਈ ਦਾ। ਬੱਲਾਂ ਵਾਲੇ ਸੰਤ ਮੰਨੇ ਹੋਏ ਆ, ਦੇ ਬੱਚੇ ਨੂੰ ਕਹਿੰਦੇ ਪਿਆਰ। ਤੇ ਹੋਰ ਕੀ ਸੀਗਾ? ਆ ਦੇਖ, ਆ ਦਿੱਤਾ ਤੈਨੂੰ ਉਹਨਾਂ ਨੇ ਸ਼ਗਨ। ਓਹੋ, ਓਹੋ।
ਦੁਬਾਰਾ ਚੱਕ ਲਓ ਮੱਥੇ ਨੂੰ।
ਤੇ ਆ ਦਿੱਤਾ ਤੈਨੂੰ ਉਹਨਾਂ ਨੇ ਮਿਠਾਈ ਦਾ ਡੱਬਾ, ਆ ਦਿੱਤਾ ਤੈਨੂੰ ਉਹਨਾਂ
ਮੈਂ ਵੀ ਦੇਖ ਲਓ, ਸਾਰੀ ਦਿਹਾੜੀ ਨਾ ਪਹਿਲਾਂ ਲੁਧਿਆਣਾ, ਦੋਰਾਹਾ ਕਿੱਥੇ, ਫੇਰ ਸ਼ਾਹਕੋਟ, ਸ਼ਾਹਕੋਟ ਤੋਂ ਫੇਰ ਵਾਪਸ।
ਤੇ ਐਡਾ ਵੱਡਾ ਗਿਫਟ ਦੇਖ ਕੇ ਤੇ ਤੇਰੀ ਥਕਾਨ ਉਦਾਂ ਹੀ ਲੱਥ ਜਾਣੀ ਚਾਹੀਦੀ ਆ।
ਰੋਟੀ ਵੀ ਨਹੀਂ ਖਾਧੀ ਸਵੇਰ ਦੀ।
ਚੱਲ ਰੋਟੀ ਹੁਣ ਤੂੰ ਖਾ ਗਰਮ ਗਰਮ ਜੋ ਖਾਣਾ।
ਰੋਟੀ ਵੀ ਨਹੀਂ ਖਾ ਹੋਈ ਸਵੇਰ ਦੀ।
ਕੋਈ ਗੱਲ ਨਹੀਂ।
ਕਦੀ ਕਿਤੇ ਜਾ, ਕਦੀ ਕਿਤੇ ਜਾ, ਕਦੀ ਕਿਤੇ ਜਾ, ਟਾਈਮ ਹੀ ਨਹੀਂ ਲੱਗਾ ਸਾਰੀ ਦਿਹਾੜੀ, ਕੀ ਕਰਦੇ।
ਬਾਬਾ ਜੀ ਨੇ ਤੈਨੂੰ ਪਿਆਰ ਦਿੱਤਾ ਐਡਾ ਵੱਡਾ, ਹੋਰ ਕੀ ਤੈਨੂੰ ਚਾਹੀਦਾ?
ਗਾਇਜ਼, ਫਾਈਨਲੀ ਆਪਾਂ ਹੁਣ ਆਪਣੇ ਘਰ ਆ ਗਏ ਆ। ਮੈਂ ਵੀ ਆ ਗਿਆ ਹੁਣ ਆਪਣੇ ਘਰ। ਉਹ ਤੁਸੀਂ ਵੀ ਆ ਗਏ?
ਉਹ ਮੈਂ ਵੀ ਆ ਗਈ ਆ ਭਰਾ, ਥੱਕੀ ਹੋਈ।
ਆ ਜਾਓ, ਆ ਜਾਓ, ਆ ਜਾਓ। ਸਵੇਰ ਦੇ ਨਿਕਲੇ ਮੈਂ ਵੀ ਤੇ ਮੰਮਾ ਵੀ, ਹੁਣ ਦੇਖੋ ਟਾਈਮ ਮਿਲਿਆ।
ਸਾਡੀ ਡਿਊਟੀ ਦਾ ਦੇਖੋ ਕਿੰਨਾ ਹਾਰਡ ਵਰਕ ਆ, ਕਿੰਨਾ ਅਸੀਂ ਕੰਮ ਕਰਦੇ ਆ।
ਸਵੇਰ ਦੀ ਰੋਟੀ ਖਾਧੀ, ਇੱਕੋ ਜੋ ਚਾਹ ਸੀ ਤੇ ਬ੍ਰੈਡ ਪਕੌੜਾ ਉਹ ਖਾਧਾ, ਹੋਰ ਕੁਛ ਨਹੀਂ ਖਾਇਆ ਸਾਰੀ ਦਿਹਾੜੀ।
ਤੁਸੀਂ ਵੀ ਆਪਣੇ ਮਾਂ ਪਿਓ ਲਈ ਇੰਨਾ ਹੀ ਕੰਮ ਕਰਿਆ ਕਰੋ ਵਰਕ, ਕਿ ਗਾਂਹ ਤੁਹਾਡੇ ਬੱਚਿਆਂ ਨੂੰ ਨਾ ਕੋਈ ਤਕਲੀਫ ਨਾ ਹੋਵੇ, ਖੁਸ਼ ਰਹਿਣ ਉਹ ਵੀ ਬੱਚੇ ਵੀ ਤੁਹਾਡੇ। ਮੈਂ ਥੋੜਾ ਚੇਂਜ ਕਰ ਲਾਂ, ਬਹੁਤ ਟਾਇਰਡ ਆ, ਥੋੜੀ ਕੌਫੀ ਬਣਾ ਕੇ ਪੀ ਲਵਾਂ, ਬਾਅਦ ਚ ਕਰ ਦੇਂਗਾ। ਓਕੇ।
ਕੌਫੀ ਬਣਾ ਲਓ।
ਤੂੰ ਵੀ ਪੀਏਗਾ?
ਹੂੰ, ਬਣਾ ਲਓ।
ਓਕੇ।
ਹਾਂਜੀ, ਮੈਂ ਲੈਣ ਦੀ ਰੋਟੀ ਫੇਰ।
ਆਣੀ ਸੀਗੀ, ਥੱਕ ਗਈ ਬਹੁਤ ਜ਼ਿਆਦਾ ਕੰਮ ਕਰਦੀ ਕਰਦੀ ਮੈਂ ਵੀ ਸਵੇਰ ਦੀ।
ਹੂੰ ਹੂੰ।
ਤੂੰ ਖਾ ਲਈ ਆ?
ਆ ਖਾਣਾ ਹੀ ਪਿਆ।
ਖਾ ਲਾ ਰੋਟੀ ਫਿਰ ਤੂੰ।
ਹਾਂਜੀ ਗਾਈਜ਼, ਦੇਖੋ ਹੁਣ ਰੋਟੀ ਆਪਾਂ ਖਾਣ ਲੱਗੇ ਆ। ਸਵੇਰ ਦੀ ਰੋਟੀ ਨਹੀਂ ਖਾਧੀ, ਹੁਣ ਰੋਟੀ ਖਾਣ ਲੱਗੇ ਆ। ਤੇ ਮੰਮੀ ਵੀ ਅੰਦਰ ਰੋਟੀ ਬਣਾਉਂਦੇ ਪਏ ਆ। ਬਸ ਅੱਜ ਦਿਹਾੜੀ ਇੱਦਾਂ ਹੀ ਰਿਹਾ, ਅੱਜ ਬਿਜ਼ੀ ਬਿਜ਼ੀ ਰਿਹਾ, ਕਦੀ ਲੁਧਿਆਣਾ, ਕਦੀ ਦੋਰਾਹਾ, ਕਦੀ ਸਮਰਾਲਾ, ਕਦੀ ਸ਼ਾਹਕੋਟ। ਮੈਂ ਇੱਦਾਂ ਹੀ ਰਹੇ ਬਸ, ਸਾਰੀ ਦਿਹਾੜੀ ਘੁੰਮਦੇ ਰਹੇ। ਕੰਮ ਸੀਗਾ ਕੁਛ ਮੈਨੂੰ, ਜੋਬ 'ਤੇ ਗਿਆ ਸੀਗਾ ਲੁਧਿਆਣੇ, ਮੈਨੂੰ ਜੋਬ ਸੀਗੀ ਤੇ ਇੱਧਰ ਮੈਨੂੰ ਸ਼ਾਹਕੋਟ ਕੰਮ ਸੀਗਾ, ਉੱਥੇ ਗਿਆ ਸੀਗਾ। ਬਸ ਇੱਦਾਂ ਹੀ ਰਿਹਾ ਸਾਰੀ ਦਿਹਾੜੀ। ਸਵੇਰ ਦਾ ਨਿਕਲੇ ਸੀਗੇ 6 ਵਜੇ ਦੇ, ਹੁਣ ਬਸ ਆਏ ਆ। ਚਲੋ ਗਾਇਸ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਕੀ ਖਾਧਾ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। Like, comment, share and subscribe ਜ਼ਰੂਰ ਕਰਿਓ ਜਿੰਨੇ ਮੇਰੇ ਭਰਾ ਆ YouTube ਦੇ ਮੈਂਬਰ। ਤੇ ਹੁਣ ਤੱਕ ਲਈ good night and bye bye.